ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਮੇਰਾ ਨਾਮ ਬੱਬੂ ਸਿੰਘ ਹੈ ਜੀ।
ਤੇ ਕੀ ਸਮੱਸਿਆ ਕੀ ਹੈ ਬਾਈ?
ਪਿੰਡ ਹੁਸਨਰ ਜੀ। ਸਮੱਸਿਆ ਇਹ ਹੈ ਜੀ, ਸਭ ਤੋਂ ਪਹਿਲਾਂ ਤਾਂ ਵੀ ਕਿਸਾਨੀ ਤੇ ਕੋਈ ਵੀ ਹੈ, ਹੁਣ ਮਾਰ ਹੀ ਪੈ ਰਹੀ ਹੈ। ਕੋਈ ਵੀ ਹੁਣ ਆਪਾਂ ਠੇਕੇ ਠੁਕੇ ਤੇ ਪੈਲੀ ਲਈ ਜਾਂਦੇ ਆ, ਤਾਂ ਠੇਕੇ ਵੀ ਵਧਾਈ ਤੁਰੇ ਜਾਂਦੇ ਆ। ਰਹਿੰਦਾ ਖੁੰਦਾ ਹੀ ਹੁਣ ਸੂਰ ਆ ਗਿਆ। ਪਹਿਲਾਂ ਤਾਂ ਗਾਵਾਂ ਤੋਂ ਡਰਦੇ ਸੀਗੇ ਤੇ ਉਹਨਾਂ ਦਾ ਚਲੋ ਹੱਲ ਹੋ ਗਿਆ, ਠੀਕ ਹੈ ਜੀ। ਹੁਣ ਇਹ ਜ਼ਿਆਦਾਤਰ ਹੁਣ ਸੂਰ ਆ ਗਏ, ਜੋ ਆਪਾਂ ਕਹਿੰਦੇ ਜੰਗਲੀ ਸੂਰ ਆ ਗਏ ਜੀ। ਇਹ ਮੰਨ ਲਾ ਵੀ 15-15, 20-20 ਜਣਿਆਂ ਦੀ ਟੋਲੀ ਹੈ ਸੂਰਾਂ ਦੀ, ਤੇ ਰਾਤ ਨੂੰ ਮੰਨ ਲਾ ਆਉਂਦੇ ਆ ਜੀ, ਤੇ ਰਾਤ ਨੂੰ ਕੋਈ ਬੰਦਾ ਇਕੱਲਾ ਪਾਣੀ ਵੀ ਨਹੀਂ ਲਾ ਸਕਦਾ, ਡਰਦੇ ਆ। ਕਿਉਂ ਕੋਲੇ ਸੋਟੀ ਹੁੰਦੀ ਹੈ, ਸੋਟੀ ਨੂੰ ਇਹ ਘਬਰਾਉਂਦੇ ਨਹੀਂ, ਕਹੀ ਹੁੰਦੀ ਹੈ ਤਾਂ ਨਹੀਂ ਘਬਰਾਉਂਦੇ ਤੇ ਟੱਕਰ ਮਾਰਦੇ ਆ ਜੀ। ਤੇ ਆਹ ਹੁਣ ਜ਼ਿਆਦਾ ਨੁਕਸਾਨ ਕਰਤਾ ਜੀ। ਆਹ ਦੇਖੋ ਕਣਕ ਕਿੱਡੀ ਕਿੱਡੀ ਵਧੀਆ ਖੜੀ ਸੀ, ਥੱਲੋਂ ਸਾਰੀ ਪੱਟਤੀ ਜੀ।
ਤੇ ਨੁਕਸਾਨ ਕਿੰਨਾ ਕਰ ਰਹੇ ਆ ਬਈ, ਕਿੰਨੇ ਕੁ ਵੱਡੇ ਪੱਧਰ ਤੇ ਹੈਗੀ ਲੱਗਦਾ?
ਬਹੁਤ ਨੁਕਸਾਨ ਕਰੀ ਜਾਂਦੇ ਜੀ, ਬਹੁਤ। ਕਿਸੇ ਦਾ ਮੰਨ ਲਾ ਵੀ ਕਨਾਲ ਕਨਾਲ, ਕਿਸੇ ਦੀ ਵੱਟ ਤਾਂ ਛੱਡੀ ਨਹੀਂ, ਤੁਹਾਨੂੰ ਦਿਖਾਇਆ ਹੀ ਹੈ ਸਾਰਾ, ਕੋਈ ਵੱਟ ਨਹੀਂ ਛੱਡੀ, ਠੀਕ ਹੈ। ਜਮੀਆਂ ਨੂੰ ਵੀ ਪੈ ਗਈ ਜੀ। ਜੇ ਉਹ ਮੰਨ ਲਾ ਕੋਈ ਸਬਜ਼ੀ ਸੁਬਜ਼ੀ ਤਾਂ ਹੋਣ ਹੀ ਨਹੀਂ ਦਿੰਦੇ, ਜਮੇ ਹੀ ਨਹੀਂ ਹੋਣ ਦਿੰਦੇ ਜੀ। ਹੁਣ ਕਿਸਾਨ ਕਰੂਗਾ ਕੀ? ਬਹੁਤ ਔਖੇ ਆ ਜੀ ਅਸੀਂ। ਇਹਦਾ ਕੋਈ ਨਾ ਕੋਈ ਸਰਕਾਰ ਹੱਲ ਕਰੇ, ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਜੀ।
ਤੇ ਕੋਈ ਅਫਸਰ ਨੂੰ ਮਿਲੇ ਹੋ ਬਾਈ, ਦਰਖਾਸਤ ਵਗੈਰਾ ਦਿੱਤੀ ਹੈ?
ਨਹੀਂ ਜੀ, ਕੋਈ ਅਸੀਂ ਕਿਸੇ ਨੂੰ ਦਰਖਾਸਤ ਵਗੈਰਾ ਕਿਸੇ ਨੂੰ ਨਹੀਂ ਦਿੱਤੀ ਜੀ। ਤੁਹਾਡੇ ਕੋਲੇ ਗਏ ਸੀ ਅਸੀਂ, ਚਲੋ ਤੁਸੀਂ ਆਏ ਹੋ, ਜੀ ਆਇਆਂ ਨੂੰ, ਤੁਸੀਂ ਕੋਈ ਉਪਰਾਲਾ ਕਰੋ ਜੀ।
ਹੁਸਨਰ ਜੀ, ਬੁੱਟਰਾਂ ਵਾਲੇ ਰੋਡ ਦੇ ਉੱਪਰ ਹੈ। ਉੱਥੇ ਸਾਡੀ ਕਣਕ ਦੇ ਵਿੱਚ ਬਹੁਤ ਵੱਡਾ ਨੁਕਸਾਨ ਕਰ ਰਹੇ ਆ। 15-15, 20 ਵੀਹਾਂ ਦੀ ਟੋਲੀ ਆ ਜਾਂਦੀ ਹੈ। ਪਹਿਲਾਂ ਸੁੰਡੀ ਤੋਂ ਬਚੇ ਆ, ਗਾਈਆਂ ਤੋਂ ਬਚੇ, ਤਾਂ ਹੁਣ ਇਹ ਪੈ ਗਏ ਮਗਰ।
ਹੂੰ।
ਜੇ ਕੋਈ ਖੇਤ ਆਉਂਦੇ ਆ, ਰਾਤ ਖੇਤ ਆਏ, ਅਸੀਂ ਉਹਨਾਂ ਨੂੰ ਮੋੜਨ ਤੇ 20 ਫਿਰਦੇ ਸੀ ਇੱਥੇ।
ਸੂਰ ਹੈ?
ਹਾਂ, ਗਿਣਤੀ ਤਾਂ ਨਹੀਂ, ਪਰ 20 ਅੰਦਾਜ਼ਾ ਹੈ।
ਕੋਈ ਅਸਲੇ ਉਸਲੇ ਦਾ ਕੋਈ ਇੰਤਜ਼ਾਮ?
ਕੋਈ ਨਾ, ਕੋਈ ਸਾਡੇ ਕੋਲੇ ਵੀ ਉਹ ਚੀਜ਼ ਹੈ ਜਾਂ ਕੋਈ ਸਾਨੂੰ ਉਹਦਾ ਬਾਰੇ 'ਚ ਕੋਈ ਪਰਮਿਸ਼ਨ ਹੀ ਦਿੱਤੀ ਜਾਵੇ ਵੀ ਇਹਨਾਂ ਨੂੰ ਕੋਈ ਰਾਤ ਬਰਾਤੇ ਅਸੀਂ ਮਾੜਾ ਮੋਟਾ ਦਵਲਣ ਜੋਗੇ ਤਾਂ ਹੋਈਏ।
ਬਲਜੀਤ ਸਿੰਘ ਜੀ।
ਤੇ ਕੀ ਸਮੱਸਿਆ ਆਈ ਹੈ ਜੀ?
ਆਪਣੇ ਜੀ ਇੱਥੇ ਸੜਕ ਤੇ ਆਪਣਾ ਲੱਗਦਾ ਵਾਹਣ, ਇੱਥੇ ਸੂਰਾਂ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਹੈ ਜੀ। ਆਪਣੇ ਬਹੁਤ ਜ਼ਿਆਦਾ ਨੁਕਸਾਨ ਕੀਤਾ, ਕਣਕ ਜੜ੍ਹਾਂ ਚੋਂ ਪੱਟਤੀ ਹੈ ਜੀ।
ਹਰ ਪਾਸੇ ਮਾਰ ਹੀ ਪੈ ਰਹੀ ਹੈ, ਹੈਂ?
ਹਾਂਜੀ, ਹਰ ਪਾਸੇ ਮਾਰ। ਪਹਿਲਾਂ ਸੁੰਡੀ ਦੀ ਮਾਰ ਸੀ, ਹੁਣ ਸੂਰਾਂ ਦੀ ਮਾਰ ਆਈ। ਪਹਿਲਾਂ ਗਾਵਾਂ ਦੀ ਸਮੱਸਿਆ ਹਜੇ ਪੂਰੀ ਹੱਲ ਨਹੀਂ ਹੋਈਗੀ ਤੇ ਹੁਣ ਸੂਰਾਂ ਦੀ ਹੋ ਗਈ ਜੀ। ਇਹ ਕੁੱਤਿਆਂ ਤੋਂ ਵੀ ਨਹੀਂ ਡਰਦੇ ਇਹ ਤਾਂ।
ਇੰਨੇ ਹੈਗੇ ਆ।
ਸਾਨੂੰ ਜਾਨ ਦਾ ਵੀ ਖਤਰਾ ਜੀ, ਰਾਤ ਨੂੰ ਪਾਣੀ ਵਗੈਰਾ ਲਾਉਣਾ ਹੁੰਦਾ ਜੀ, ਉਹਦਾ ਜਾਨ ਨੂੰ। ਅਸੀਂ ਮਹਿਕਮੇ ਨੂੰ ਇਹੀ ਬੇਨਤੀ ਕਰਦੇ ਹਾਂ, ਇਹਨਾਂ ਦਾ ਕੋਈ ਹੱਲ ਕੀਤਾ ਜਾਵੇ।
ਕਿੰਨੇ ਕੁ ਵੱਡੇ ਪੱਧਰ ਤੇ ਨੁਕਸਾਨ ਹੈਗਾ ਬਈ, ਜਿਵੇਂ ਕਿਤੇ ਆ ਜਾਂਦੇ ਆ ਤਾਂ?
ਜਿਵੇਂ ਕਨਾਲ ਤੋਂ ਘੱਟ ਤਾਂ ਇਹ ਛੱਡਦੇ ਹੀ ਨਹੀਂ ਗੇ। ਅੱਛਾ। ਜਦੋਂ ਆ ਜਾਣ, 20-20, 25-25 ਸੂਰਾਂ ਦੀ ਟੋਲੀ ਹੈ ਜੀ।
ਵੱਡੇ ਪੱਧਰ ਤੇ ਪੂਰਾ ਨੁਕਸਾਨ ਕਰ ਰਹੇ ਆ, ਹੈਂ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਅਸੀਂ ਬਹੁਤ ਜ਼ਿਆਦਾ ਦੁਖੀ ਹਾਂ ਜੀ ਇਹਨਾਂ ਤੋਂ।
ਕੀ ਅਪੀਲ ਹੈ ਸਰਕਾਰ ਨੂੰ ਬਈ?
ਇਹੀ ਅਪੀਲ ਹੈ ਜੀ, ਇਹਨਾਂ ਦਾ ਕੋਈ ਹੱਲ ਕੀਤਾ ਜਾਵੇ।